ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਬੱਤੀ ਕੁਇੰਟਲ ਝਾੜ ਦੇਣ ਵਾਲੀ ਕਿਸਮ ਦੀ, ਯਾਨੀ ਕਿ ਡੀ ਬੀ ਡਬਲਿਊ ਤਿੰਨ ਸੌ ਸਤਾਈ ਬਾਰੇ। ਕਿਵੇਂ ਲੈ ਸਕਦੇ ਹਾਂ ਇਸ ਕਿਸਮ ਤੋਂ ਆਪਾਂ ਬੱਤੀ ਕੁਇੰਟਲ ਤੱਕ ਝਾੜ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨਾਂ ਭਰਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਪਿਛਲੇ ਸਾਲਾਂ ਦੇ ਵਿੱਚ ਕਿਹੜੀ ਕਿਸਮ ਨੇ ਤੁਹਾਡੇ ਖੇਤਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਝਾੜ ਦੇ ਕੇ ਗਈ ਆ ਤੇ ਇਸ ਵਾਰ ਕਿਹੜੀਆਂ ਕਿਸਮਾਂ ਤੁਸੀਂ ਜਿਹੜੀਆਂ ਆਪਣੇ ਖੇਤਾਂ ਦੇ ਵਿੱਚ ਜਿਹੜੀਆਂ ਬੀਜਣ ਜਾ ਰਹੇ ਜੇ। ਸੋ ਹੁਣ ਕਿਸਾਨ ਭਰਾ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿਸਾਨ ਭਰਾ ਆਪਾਂ ਜਾਣਦੇ ਵੀ ਡੀ ਬੀ ਡਬਲਿਊ ਤਿੰਨ ਸੌ ਸਤਾਈ ਵੈਰਾਈਟੀ ਜਿਹੜੀ ਰਿਕਾਰਡ ਝਾੜ ਦੇਣ ਵਾਲੀ ਵੈਰਾਈਟੀ ਆ, ਇਹਨੇ ਪਿਛਲੇ ਸਾਲਾਂ 'ਚ ਕਾਫੀ ਚੰਗੇ ਝਾੜ ਦਿੱਤੇ ਆ। ਤਾਂ ਹਰ ਇੱਕ ਕਿਸਾਨ ਵੀਰ ਦੀ ਆਸ ਹੁੰਦੀ ਵੀ ਉਮੀਦ ਹੁੰਦੀ ਆ ਵੀ ਮੇਰੇ ਖੇਤ ਦੇ ਵਿੱਚ ਜਿਹੜੀ ਵੀ ਵੈਰਾਈਟੀ ਮੈਂ ਲਾ ਰਿਹਾ, ਉਹ ਮੇਰੇ ਤੋਂ ਚੰਗਾ ਝਾੜ ਮੈਨੂੰ ਜਿਹੜਾ ਉਹਦਾ ਦੇਖਣ ਨੂੰ ਮਿਲੇ। ਤਾਂ ਉਹਦੇ ਵਾਸਤੇ ਕਿਸਾਨ ਭਰਾ ਕੁਝ ਕੁ ਗੱਲਾਂ ਦਾ ਆਪਾਂ ਨੂੰ ਜਾਣ ਜਾਣੀ ਕਿ ਜਾਣਕਾਰੀ ਹੋਣਾ ਆਪਾਂ ਨੂੰ ਬਹੁਤ ਜ਼ਰੂਰੀ ਆ, ਜੇਕਰ ਆਪਾਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਤੋਂ ਵੱਧ ਤੋਂ ਵੱਧ ਜਿਹੜਾ ਝਾੜ ਲੈਣਾ, ਕਿਉਂਕਿ ਇਹ ਜਿਹੜੀ ਵੈਰਾਈਟੀ ਹੈ ਇਹ ਤੋਂ ਜਿੰਨਾ ਮਰਜ਼ੀ ਆਪਾਂ ਝਾੜ ਲੈ ਸਕਦੇ ਹਾਂ, ਪਰ ਉਹਦੇ ਵਾਸਤੇ ਕੁਝ ਕੁ ਮੌਸਮ ਦਾ ਸਾਥ ਹੋਣਾ ਵੀ ਜ਼ਰੂਰੀ ਆ। ਉਹਦੇ ਨਾਲ ਨਾਲ ਆਪਣੀ ਮਿਹਨਤ, ਆਪਾਂ ਕਿੰਨੇ ਕੁ ਉਸ ਜਿਹੜੀ ਵੈਰਾਈਟੀ ਲਾ ਰਹੇ ਹਾਂ ਉਹਦੇ ਬਾਰੇ ਜਾਗਰੂਕ ਆ, ਜਾਂ ਫਿਰ ਆਪਾਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖ ਕੇ ਇਸ ਵੈਰਾਈਟੀ ਤੋਂ ਚੰਗਾ ਝਾੜ ਲੈ ਸਕਦੇ ਹਾਂ। ਉਹਦੇ 'ਤੇ ਸਭ ਤੋਂ ਪਹਿਲਾਂ ਕਿਸਾਨ ਜਦੋਂ ਵੀ ਆਪਾਂ ਕਣਕ ਦੀ ਬਿਜਾਈ ਕਰਨੀ ਆ, ਉਹਦੇ ਵਿੱਚ ਖਾਸ ਕਰਕੇ ਇਹਦੇ ਵਿੱਚ ਜਿਹੜਾ ਆਪਾਂ ਖਾਦ ਖੁਰਾਕ ਦੀ ਮਾਤਰਾ, ਯਾਨੀ ਕਿ ਡੀ ਏ ਪੀ ਖਾਦ, ਤਾਂ ਵੈਸੇ ਤਾਂ ਆਪਾਂ ਆਮ ਤੌਰ 'ਤੇ ਪੰਜਾਹ ਕਿਲੋ ਡੀ ਏ ਪੀ ਨਾਲ ਕਣਕ ਦੀ ਬਿਜਾਈ ਕਰ ਦਿੰਦੇ ਹਾਂ, ਪਰ ਇਹਦਾ ਆਪਾਂ ਨੂੰ ਵੱਧ ਝਾੜ ਦੇਖਣ ਨੂੰ ਮਿਲਦਾ। ਜੇਕਰ ਆਪਾਂ ਵੱਧ ਝਾੜ ਲੈਣਾ ਕਿਸੇ ਵੈਰਾਈਟੀ ਦਾ, ਤਾਂ ਉਹਦੇ ਵਿੱਚ ਆਪਾਂ ਨੂੰ ਫਿਰ ਜਿਹੜੀ ਡੀ ਏ ਪੀ ਉਹ ਵਧਾ ਕੇ ਪਾਉਣੀ ਪਊਗੀ। ਤਾਂ ਜੇਕਰ ਕਿਸਾਨ ਭਰਾ ਤੁਹਾਡੇ ਕੋਲ ਡੀ ਏ ਪੀ ਨਹੀਂ ਹੈਗੀ, ਥੋੜ੍ਹੀ ਆ, ਇੱਕ ਬੈਗ ਤੁਸੀਂ ਡੀ ਏ ਪੀ ਦਾ ਪਾ ਸਕਦੇ ਜੇ ਅਤੇ ਇੱਕ ਬੈਗ ਹੀ ਤੁਸੀਂ ਜਿਹੜਾ ਸਿੰਗਲ ਸੁਪਰ ਫਾਸਫੇਟ ਦਾ ਇਹਦੇ ਨਾਲ ਪਾਉਣਾ, ਯਾਨੀ ਕਿ ਡੀ ਏ ਪੀ 'ਚ ਮਿਕਸ ਕਰਕੇ ਜਿਹੜਾ ਘੇਰਾ ਕਰਨਾ। ਪਿਛਲੇ ਸਾਲ ਆਪਾਂ ਡੀ ਏ ਪੀ ਦੇ ਨਾਲ ਇੱਕ ਬੈਗ ਜਿਹੜਾ ਸਿੰਗਲ ਸੁਪਰ ਫਾਸਫੇਟ ਦਾ ਪਾਇਆ ਸੀ, ਉਹਦੇ ਆਪਾਂ ਨੂੰ ਕਾਫੀ ਚੰਗੇ ਜਿਹੜੇ ਰਿਜ਼ਲਟ ਦੇਖਣ ਨੂੰ ਮਿਲੇ। ਤਾਂ ਤੁਸੀਂ ਇੱਦਾਂ ਵੀ ਕਰ ਸਕਦੇ, ਜਾਂ ਫਿਰ ਡੇਢ ਬੈਗ ਡੀ ਏ ਪੀ ਦਾ ਪਾਉਣਾ ਬਹੁਤ ਜ਼ਰੂਰੀ ਆ। ਅਤੇ ਇਹਦਾ ਬਿਜਾਈ ਦਾ ਸਹੀ ਸਮਾਂ ਵੈਸੇ ਤਾਂ ਵੀਹ ਅਕਤੂਬਰ ਤੋਂ ਲੈ ਕੇ ਪੰਜ ਅਕਤੂਬਰ ਤੱਕ ਜਿਹੜਾ ਯੂਨੀਵਰਸਿਟੀ ਕਹਿੰਦੀ ਵੀ ਇਹਦੀ ਬਿਜਾਈ ਕਰੋ, ਪਰ ਤੁਸੀਂ ਕਿਸਾਨ ਭਰਾ ਇਹਦੀ ਬਿਜਾਈ ਇੱਕ ਨਵੰਬਰ ਤੋਂ ਲੈ ਕੇ ਅਤੇ ਦਸ ਨਵੰਬਰ ਦੇ ਵਿਚਕਾਰ ਜਿਹੜੀ ਕਰ ਸਕਦੇ। ਇਸ ਇਹਨਾਂ ਤਰੀਕਾਂ 'ਤੇ ਜਿਹੜਾ ਤੁਹਾਨੂੰ ਇਹਦਾ ਬਹੁਤ ਚੰਗਾ ਅਤੇ ਸ਼ਾਨਦਾਰ ਝਾੜ ਜਿਹੜਾ ਦੇਖਣ ਨੂੰ ਮਿਲੇਗਾ। ਸੋ ਅਗਲੇ ਨੰਬਰ 'ਤੇ ਆ ਜਾਂਦੀ ਵੀ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ, ਬੀਜ ਦੀ ਮਾਤਰਾ, ਕਿਉਂਕਿ ਆ ਬੀਜ ਦੀ ਮਾਤਰਾ ਆਪਾਂ ਨੂੰ ਜਿਹੜੀ ਆਪਾਂ ਕਿਸੇ ਵੀ ਕੋਈ ਵੀ ਵੈਰਾਈਟੀ ਜਾਂ ਤੁਸੀਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਬੀਜਣ ਜਾ ਰਹੇ ਜੇ, ਤਾਂ ਬੀਜ ਦੀ ਮਾਤਰਾ ਉਸੇ ਹਿਸਾਬ ਨਾਲ ਪਾਓ ਵੀ ਜੇਕਰ ਤੁਸੀਂ ਵਾਹ ਸਵਾਰ ਕੇ ਜ਼ਮੀਨ ਬੀਜ ਰਹੇ ਜੇ ਤਾਂ ਫਿਰ ਚਾਲੀ ਕਿਲੋ ਬੀਜ ਬਹੁਤ ਆ। ਜੇਕਰ ਜ਼ੀਰੋ ਡਰਿਲ ਨਾਲ ਬੀਜ ਰਹੇ, ਫਿਰ ਵੀ ਆਪਾਂ ਨੂੰ ਚਾਲੀ ਕਿਲੋ ਬੀਜ ਪਾਉਣ ਦੀ ਜ਼ਰੂਰਤ ਹੈ, ਇਸ ਤੋਂ ਵੱਧ ਪਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਆਪਾਂ ਵਾਹ ਕੇ ਜ਼ਮੀਨ ਬਿਜਾਈ ਕਰਦੇ ਹਾਂ, ਉਹਦੇ ਵਿੱਚ ਵੀ ਲਗਭਗ ਸਾਡੇ ਦਾ ਸਾਰਾ ਬੀਜ ਹੀ ਆਪਣਾ ਉੱਗ ਆਉਂਦਾ, ਜੇਕਰ ਬੀਜ ਆਪਣਾ ਬਿਲਕੁਲ ਸਹੀ ਆ। ਅਤੇ ਜਿਹੜੀ ਜੀਰੋ ਡਰਿਲ ਉਹਦੇ ਵਿੱਚ ਵੀ ਲਗਭਗ ਜਿਹੜੀ ਜਰਮੀਨੇਸ਼ਨ ਆ ਉਹ ਸਹੀ ਹੋ ਜਾਂਦੀ ਆ। ਅਤੇ ਜਰਮੀਨੇਸ਼ਨ ਦੀ ਪ੍ਰੋਬਲਮ ਆਉਂਦੀ ਸੁਪਰ ਸੀਡਰ ਦੇ ਵਿੱਚ। ਜੇਕਰ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰਨ ਜਾ ਰਹੇ, ਫਿਰ ਤੁਹਾਨੂੰ ਜਿਹੜਾ ਬੀਜ ਪੰਤਾਲੀ ਤੋਂ ਪੰਜਾਹ ਕਿਲੋ ਪਾਉਣਾ ਚਾਹੀਦਾ। ਤਾਂ ਕਈ ਵੀਰਾਂ ਨੂੰ ਲੱਗੂਗਾ ਪੰਜਾਹ ਕਿਲੋ ਬੀਜ ਪਾਵਾਂ ਕਣਕ ਸੰਘਣੀ ਜਿਹੀ ਹੋ ਜਾਏਗੀ ਜਾਂ ਸੰਘਣੀ ਲੱਗੇਗੀ, ਤਾਂ ਕਿਸਾਨ ਭਰਾ ਕਾਫੀ ਬੀਜ ਰਹਿ ਵੀ ਜਾਂਦਾ। ਜੇਕਰ ਤੁਹਾਨੂੰ ਫਿਰ ਵੀ ਡਰ ਹੈ ਵੀ ਕਣਕ ਸੰਘਣੀ ਨਾ ਹੋ ਜੇ, ਤਾਂ ਉਹਦੇ ਵਾਸਤੇ ਕਿਸਾਨ ਭਰਾ ਦਸ ਕਿਲੋ ਦਾ ਤੁਸੀਂ ਛਿੱਟਾ ਮਾਰ ਦਿਓ ਪਹਿਲਾਂ ਸੁਪਰ ਸੀਡਰ ਦੇ ਅੱਗੇ ਅਤੇ ਚਾਲੀ ਕਿਲੋ ਦਾ ਘੇਰਾ ਕਰ ਦਿਓ, ਫਿਰ ਵੀ ਜਿਹੜੀ ਜਰਮੀਨੇਸ਼ਨ ਬਹੁਤ ਵਧੀਆ ਹੋਵੇਗੀ। ਇਹ ਕਿਸਾਨ ਭਰਾ ਪਹਿਲਾ ਪੜਾਅ ਖਾਦ ਖੁਰਾਕ ਅਤੇ ਬੀਜ ਕਿਸੇ ਤਰੀਕੇ ਨਾਲ ਆਪਾਂ ਬਿਜਾਈ ਕਰਨੀ ਆ। ਤਾਂ ਇੱਥੇ ਕਿਸਾਨ ਭਰਾ ਆਪਾਂ ਪਰਾਲ ਜ਼ਿਆਦਾ ਆਪਣੇ ਖੇਤ ਦੇ ਵਿੱਚ ਅਤੇ ਆਪਾਂ ਜਿਹੜਾ ਅੱਧਾ ਬੈਗ ਦਾ ਜਿਹੜਾ ਯੂਰੀਆ ਦਾ ਵੀ ਛਿੱਟਾ ਮਾਰ ਸਕਦੇ ਹਾਂ, ਕਿਉਂਕਿ ਯੂ ਜਿੰਨਾ ਖੇਤਾਂ ਵਿੱਚ ਪੀਲਾਪਣ ਸ਼ੁਰੂ ਦੇ ਵਿੱਚ ਆ ਜਾਂਦਾ, ਉੱਥੇ ਆਪਾਂ ਯੂਰੀਆ ਦਾ ਛਿੱਟਾ ਮਾਰ ਸਕਦੇ ਹਾਂ। ਅਤੇ ਮੇਨ ਸਭ ਤੋਂ ਮਹੱਤਵਪੂਰਨ ਗੱਲ ਹੈ ਆਪਣੇ ਝਾੜ ਦੀ ਪਹਿਲਾ ਪਾਣੀ। ਪਹਿਲੇ ਪਾਣੀ 'ਤੇ ਕਿਸਾਨ ਵੀਰੋ ਕਾਫੀ ਜ਼ਿਆਦਾ ਜਿਹੜਾ ਝਾੜ ਹੈ ਉਹ ਕਣਕ ਦਾ ਨਿਰਭਰ ਕਰਦਾ। ਜੇਕਰ ਤਾਂ ਪਹਿਲੇ ਪਾਣੀ 'ਤੇ ਕਣਕ ਦੱਬ ਗਈ, ਤਾਂ ਫਿਰ ਸਮਝ ਲਓ ਕਿ ਤੁਹਾਡਾ ਕਿਤੇ ਨਾ ਕਿਤੇ ਝਾੜ 'ਚ ਫਰਕ ਪੈਣਾ ਹੀ ਪੈਣਾ, ਚਾਹੇ ਅੱਧਾ ਕੁਇੰਟਲ ਦਾ ਪਵੇ ਚਾਹੇ ਦੋ ਕੁਇੰਟਲ ਦਾ ਪੈ ਜੇ। ਤਾਂ ਕਿਉਂਕਿ ਉਦੋਂ ਹੀ ਆਪਣੇ ਕਣਕ ਨੇ ਜਿਹੜਾ ਫਟਾਰਾ ਸ਼ੁਰੂ ਕਰਨਾ ਹੁੰਦਾ ਅਤੇ ਉਦੋਂ ਕਣਕ ਦੱਬ ਜਾਂਦੀ, ਅਤੇ ਫਿਰ ਕਿੰਨਾ ਟਾਈਮ ਤੱਕ ਕਣਕ ਜਿਹੜੀ ਦੱਬੀ ਰਹਿੰਦੀ ਆ, ਉਹ ਜਲਦੀ ਫਟਾਰਾ ਨਹੀਂ ਕਰਦੀ। ਤਾਂ ਜਿਹੜੀ ਇੱਕ ਵਾਰ ਕਣਕ ਦੱਬ ਗਈ, ਉਹ ਤੋਂ ਚਾਹੇ ਜਿੰਨੀਆਂ ਮਰਜ਼ੀ ਆਪਾਂ ਖਾਦ ਖੁਰਾਕ ਪਾ ਲਈਏ, ਫਿਰ ਆਪਾਂ ਨੂੰ ਜਿਹੜਾ ਉਹ ਚੰਗਾ ਝਾੜ ਉਹਦਾ ਦੇਖਣ ਨੂੰ ਨਹੀਂ ਮਿਲਦਾ। ਤਾਂ ਉਹਦੇ ਵਾਸਤੇ ਪਹਿਲਾ ਪਾਣੀ ਕਿਸਾਨ ਭਰਾ ਥੋੜ੍ਹਾ ਜਿਹਾ ਚੜ੍ਹਾ ਕੇ ਲਾਓ। ਜਿੰਨਾ ਕਿਸਾਨ ਵੀਰਾਂ ਦੇ ਪਹਿਲੇ ਪਾਣੀ 'ਤੇ ਜਿਹੜੀ ਕਣਕ ਉਹ ਪੀਲੀ ਪੈ ਜਾਂਦੀ ਆ, ਤਾਂ ਤੁਸੀਂ ਕਣਕ ਨੂੰ ਪਾਣੀ ਲਾਉਣ ਤੋਂ ਪਹਿਲਾਂ ਮੈਗਨੀਜ਼ ਦੀ ਸਪਰੇਅ ਵੀ ਕਰ ਸਕਦੇ ਜੇ, ਜਾਂ ਫਿਰ ਕਣਕ ਦਾ ਵਾਲਾ ਪਕਾ ਕੇ, ਵਾਲਾ ਪਕਾਉਣ ਦਾ ਮਤਲਬ ਜਿੱਥੇ ਤੁਸੀਂ ਪੱਚੀ ਦਿਨ 'ਤੇ ਪਾਣੀ ਲਾਉਂਦੇ ਤੀਹ ਦਿਨ 'ਤੇ ਕਰ ਦਿਓ, ਤੀਹ ਦਿਨ 'ਤੇ ਲਾਉਂਦੇ ਤੇ ਪੈਂਤੀ ਦਿਨ 'ਤੇ ਕਰ ਦਿਓ। ਅਤੇ ਵੈਸੇ ਵੀ ਇਹਨਾਂ ਦਿਨਾਂ 'ਚ ਆ ਕੇ ਕਈ ਵਾਰ ਮੌਸਮ ਮੀਂਹ ਵਗੈਰਾ ਪੈ ਜਾਂਦਾ ਹੁੰਦਾ, ਤਾਂ ਜੇਕਰ ਮੀਂਹ ਪੈ ਜੇ ਪੱਚੀ ਛੱਬੀ ਦਿਨ 'ਤੇ ਜਾ ਕੇ ਜਾਂ ਵੀਹਾਂ ਦਿਨਾਂ ਤੋਂ ਬਾਅਦ, ਤਾਂ ਉੱਥੇ ਜਿਹੜਾ ਪਾਣੀ ਆਪਾਂ ਨੂੰ ਹੋਰ ਥੋੜ੍ਹਾ ਲੇਟ ਕਰ ਦੇਣਾ ਚਾਹੀਦਾ, ਕਿਉਂਕਿ ਜਿੰਨੇ ਟਾਈਮ ਤੱਕ ਆਪਣੀ ਕਣਕ ਪਾਣੀ ਮੰਗਦੀ ਨਹੀਂ, ਓਨੇ ਟਾਈਮ ਕਣਕ ਨੂੰ ਪਾਣੀ ਨਾ ਲਾਓ। ਤਾਂ ਜੇਕਰ ਇਹ ਤਰੀਕਾ ਤੁਸੀਂ ਵਰਤ ਲਿਆ, ਸਟੈਪ ਪਹਿਲੇ ਜਿਹੜੇ ਸਟੈਪ ਦੋ ਤਿੰਨ ਕੰਪਲੀਟ ਕਰ ਲਏ, ਤਾਂ ਯਕੀਨਨ ਜਿਹੜਾ ਆਉਣ ਵਾਲੇ ਸਮੇਂ ਤੁਹਾਨੂੰ ਉਹ ਕਣਕ ਦਾ ਝਾੜ ਬਹੁਤ ਚੰਗਾ ਦੇਖਣ ਨੂੰ ਮਿਲੇਗਾ ਅਤੇ ਬਾਅਦ ਦੇ ਵਿੱਚ ਤੁਹਾਨੂੰ ਬਹੁਤੀਆਂ ਕੋਈ ਸਪਰੇਆਂ ਕਰਨ ਦੀ ਜ਼ਰੂਰਤ ਵੀ ਨਹੀਂ ਪੈਣੀ। ਤਾਂ ਇਸ 'ਤੇ ਆਪਾਂ ਕਿਸਾਨ ਭਰਾਓ ਜਿਹੜੀ ਇੱਕ ਦੋ ਸਪਰੇਆਂ ਵੀ ਕਰ ਸਕਦੇ, ਜਿਵੇਂ ਜ਼ੀਰੋ ਬਵੰਜਾ ਚੌਂਤੀ, ਤੇਰਾਂ ਜ਼ੀਰੋ ਪੰਤਾਲੀ ਦੀਆਂ ਸਪਰੇਆਂ ਆਪਾਂ ਕਰ ਸਕਦੇ, ਜਾਂ ਵੀਹ ਵੀਹ ਦੀਆਂ ਆਉਂਦੀਆਂ, ਜਾਂ ਇੱਦਾਂ ਦੀ ਕੋਈ ਵੀ ਬਹਾਰ ਵਾਲੀਆਂ ਇੱਕ ਦੋ ਸਪਰੇਆਂ ਆਪਾਂ ਜ਼ਰੂਰ ਇੱਥੇ ਕਰਨੀਆਂ ਤਾਕਤ ਵਾਲੀਆਂ। ਅਤੇ ਪਹਿਲੀ ਯੂਰੀਆ ਦੇ ਨਾਲ ਕਿਸਾਨ ਭਰਾਓ ਜਿਹੜੀ ਇਹਨੂੰ ਆਪਣੀ ਤੁਸੀਂ ਜਿਹੜੀ ਜਿੰਕ ਜ਼ਰੂਰ ਪਾਉਣੀ ਆ, ਚਾਹੇ ਲਿਕੁਇਡ ਜਿੰਕ ਪਾ ਦਿਓ ਚਾਹੇ ਦੂਜੀ ਜਿੰਕ ਪਾ ਦਿਓ। ਤਾਂ ਉਹਦਾ ਵੀ ਪਿਛਲੇ ਸਾਲਾਂ ਦੇ ਵਿੱਚ ਆਪਾਂ ਨੂੰ ਕਾਫੀ ਚੰਗਾ ਰਿਜ਼ਲਟ ਦੇਖਣ ਨੂੰ, ਜਿੱਥੇ ਆਪਾਂ ਵੈਸੇ ਤਾਂ ਕਹਿੰਦੇ ਵੀ ਝੋਨੇ ਨੂੰ ਜਿਹਨੇ ਜਿੰਕ ਪਾਈ ਆਪਾਂ ਨੂੰ ਕਣਕ ਦੀ ਲੋ ਕਣਕ 'ਤੇ ਪਾਉਣ ਦੀ ਲੋੜ ਨਹੀਂ, ਪਰ ਪਿਛਲੇ ਸਾਲਾਂ 'ਚ ਕਿਸਾਨ ਭਰਾ ਆਪਾਂ ਕਣਕ 'ਤੇ ਵਰਤ ਕੇ ਵੇਖਿਆ ਸੀ ਜਿੰਕ ਦਾ ਫਾਰਮੂਲਾ ਅਤੇ ਕਾਫੀ ਜ਼ਿਆਦਾ ਚੰਗੇ ਉਹਦੇ ਰਿਜ਼ਲਟ ਮਿਲੇ ਉਹਦੇ ਨਾਲ, ਕਿਉਂਕਿ ਜਿੰਕ ਨਾਲ ਕਲੋਰੋਫਿਲ ਦੀ ਮਾਤਰਾ ਬਹੁਤ ਵੱਧਦੀ ਅਤੇ ਕਣਕ ਜਿਹੜੀ ਫਟਾਰਾ ਬਹੁਤ ਕਰਦੀ। ਜਿੰਨਾ ਵੀਰਾਂ ਨੂੰ ਫਟਾਰੇ ਦੀ ਦਿੱਕਤ ਆਉਂਦੀ ਵੀ ਸਾਡੇ ਖੇਤਾਂ 'ਚ ਫਟਾਰਾ ਕਣਕ ਘੱਟ ਕਰਦੀ ਆ, ਤਾਂ ਉਹ ਵੀਰ ਇੱਕ ਇਸ ਵਾਰ ਜਿਹੜਾ ਪੰਜ ਕਿੱਲੋ, ਜੇਕਰ ਤੁਸੀਂ ਤੇਤੀ ਪਰਸੈਂਟ ਵਾਲੀ ਜਿੰਕ ਪਾਉਣੀ ਤਾਂ ਪੰਜ ਕਿੱਲੋ ਹੀ ਬਹੁਤ ਕਿਸਾਨ ਵੀਰੋ ਕਣਕ ਨੂੰ।
ਤਾਂ ਜੇਕਰ ਤੁਸੀਂ ਇੱਕੀ ਪਰਸੈਂਟ ਵਾਲੀ ਪਾਉਣੀ ਤਾਂ ਛੇ ਸੱਤ ਕਿਲੋ ਪਾ ਦਿਓ। ਅਤੇ ਜੇਕਰ ਇੱਕ ਜਾਰਾ ਦੀ ਜਿੰਕ ਆਉਂਦੀ, ਉਹਦੇ ਵੀ ਰਿਜ਼ਲਟ ਕਿਸਾਨ ਭਰਾਵੋ ਕਣਕ ਦੇ ਵਿੱਚ ਬਹੁਤ ਵਧੀਆ, ਕਿਉਂਕਿ ਕਣਕ ਦੇ ਵਿੱਚ ਮੌਸਮ ਠੰਡਾ ਹੁੰਦਾ ਅਤੇ ਠੰਡੇ ਮੌਸਮ 'ਚ ਉਹ ਕੰਮ ਬਹੁਤ ਵਧੀਆ ਕਰਦੀ, ਤਾਂ ਉਹ ਵੀ ਤੁਸੀਂ ਜਿਹੜੀ ਵਰਤ ਸਕਦੇ ਜੀ। ਤਾਂ ਕਿਸਾਨ ਭਰਾ ਇਸ ਤਰੀਕੇ ਨਾਲ ਤੁਸੀਂ ਜਿਹੜਾ ਕਣਕ ਦਾ ਝਾੜ ਜਿਹੜਾ ਚੰਗਾ ਲੈ ਸਕਦੇ, ਜੇਕਰ ਇਹਨਾਂ ਗੱਲਾਂ ਦਾ ਧਿਆਨ ਰੱਖੋ। ਲਗਭਗ ਇੱਕ ਸੌ ਪਚਵੰਜਾ ਦਿਨ 'ਚ ਕਿਸਾਨ ਭਰਾਵੋ ਪੱਕ ਕੇ ਵੈਰਾਈਟੀ ਜਿਹੜੀ ਤਿਆਰ ਹੋ ਜਾਂਦੀ।